ਕਿਵੇਂ ਚਾਚੇ ਧੁੰਦ ਜੀ ਚ ਬੈਠੇ ਹੋ ਤੜਕੀ 3 ਵਜੇ ਨੇ ਜੀ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂ,
ਅੱਜ ਫਤਿਹਗੜ੍ਹ ਸਾਹਿਬ ਵਾਸਤੇ ਅੱਜ ਜਾਵਾਂਗੇ ਨਾ।
ਠੀਕ ਹੈ।
ਉਹ ਸਬਜ਼ੀ ਲਿਆ ਰਹੇ ਹਾਂ ਆਲੂ ਗਠੇ ਗੋਭੀ ਹੋਰ ਸਮਾਨ ਆਦਾ ਉਦਾ ਸਾਰਾ ਸਮਾਨ ਲੈ ਕੇ ਆ ਰਹੇ ਹਾਂ।
ਠੀਕ ਹੈ। ਠੀਕ ਹੈ। ਠੀਕ ਹੈ।
ਹੁਣ ਪਾਤੜੀਂ ਜਾ ਰਹੇ ਹਾਂ ਸੇਵਾਦਾਰ ਆ ਰਹੇ ਨੇ ਗੱਲੋਂ 10 12 ਜਣੇ ਜਾਵਾਂਗੇ ਹੁਣ ਲੱਦ ਕੇ ਲਿਆਵਾਂਗੇ ਸਮਾਨ।
ਠੀਕ ਹੈ।
ਫਿਰ ਟਰੱਕ 9 ਕੁ ਵਜੇ ਸਾਢੇ ਨੌ ਗੁਰੂ ਘਰੋਂ ਤੁਰਨਗੇ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ
ਬਹੁਤ ਦੀਂਦਾ ਤੇਰਾ ਦੀਂਦਾ ਨਹੀਂ
ਕਿਵੇਂ ਕੀ ਕਹਿੰਦਾ ਤੀ
ਇਹਦਾ ਤੋਤੀ ਆ ਡਰਾਈਵਰ ਦੱਬੀ ਜਾਂਦਾ ਹੈ।
ਹਾਂ। ਹਾਂ।
ਮਹਾਂ ਤੈਨੂੰ ਦੀਂਦਾ ਦੁੰਦਾ ਕੁਛ ਤੈਨੂੰ ਮੈਂ ਤੈਨੂੰ ਬਹੁਤ ਦੀਂਦਾ ਉਹ ਹੁੰਦਾ ਕੋਈ ਦੀਂਦੀ ਨਹੀਂ।
ਹਾਂ
ਇਹਦਾ ਦੀਂਦਾ ਦੁੰਦਾ ਮੈਨੂੰ ਵੀ ਕੁਛ ਨਹੀਂ ਛੱਡੀ ਜਾਂਦਾ ਸੀ ਤੇ।
ਹਾਂ। ਅੱਛਾ
ਪਾਤੜਾਂ ਨੂੰ ਗੱਡੀ ਦਾ ਮੂੰਹ ਕਰਿਆ ਹੋਇਆ ਬਾਕੀ ਨਹੀਂ ਪਤਾ ਵੀ ਕਿੱਧਰ ਜਾ ਰਹੀ ਹੈ ਗੱਡੀ। ਪਤਾ ਨਹੀਂ ਕਿੱਥੇ ਜਾ ਰਿਹਾ ਆਪਦੀ ਦੀ ਜਾ ਰਹੀ ਹੈ ਕਿ ਰੋਡ ਰੋਡ ਜਾ ਰਹੀ ਹੈ।
ਕਿਉਂ
ਹੂੰ ਗੋਭੀ ਲੈ ਰਹੇ ਹਾਂ।
ਹੈ?
ਗੋਭੀ ਲੈਤੀ ਆ ਗੋਭੀ।
ਠੀਕ ਹੈ। ਓ ਕਿਉਂ?
ਸਮਾਨ ਲੈ ਰਹੇ ਹਾਂ ਬਾਈ।
ਠੀਕ ਆ।
ਦੇਖ ਕਿੰਨੀ ਸੇਵਾਦਾਰ ਫਿਰਦੇ ਨੇ 15 ਸੇਵਾਦਾਰ ਆਏ ਹੋਏ ਨੇ।
ਅੱਛਾ।
ਆਹ ਸਪੈਸ਼ਲ ਲਿਆਂਦਾ ਅੱਜ ਗੱਬਰ। 13 ਸਾਲਾਂ ਬਾਅਦ ਸਪੈਸ਼ਲ ਹਾਂ।
ਠੀਕ ਆ। ਅੱਛਾ। ਠੀਕ ਆ।
ਕੀ ਰੇਟ ਹੈ ਜੀ
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਪਾਤੜਾਂ ਮੰਡੀ ਪਹੁੰਚੇ ਜੀ ਫਤਿਹਗੜ੍ਹ ਸਾਹਿਬ ਲੰਗਰ ਵਾਸਤੇ ਸਬਜ਼ੀ ਲੈਣ। ਧੁੰਦ ਬਹੁਤ ਆ। ਆਜੋ ਜੀ ਆਜੋ ਚਲੋ।
ਬਾਈ ਬੁਲਾ ਲਿਆ ਉਹ ਓਹੋ ਹਾਂ ਬੁਲਾ।
ਆਉਂਦਾ ਆਉਂਦਾ। ਟਰੱਕ ਵਾਲਾ ਆ ਗਿਆ ਆ ਗਿਆ।
30 ਰੁਪਏ 30 2 ਰੁਪਏ 2 ਰੁਪਏ।
ਪੰਜ ਗੱਟੇ ਲੈਣੇ ਨੇ ਬਾਈ। ਪੰਜ ਗੱਟੇ।
ਨਹੀਂ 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 ਕਈ ਵਾਰੀ ਵਿੱਚ ਉਲਝ ਜਾਂਦਾ ਕੰਮ ਚੌੜ ਚੌੜ ਚ ਹੋਰੇ ਕੰਮ ਹੋ ਜਾਂਦਾ। ਮੈਂ ਕਿਹਾ ਕੋਈ ਤੀਜਾ ਬੰਦਾ ਹੋਰ ਆ ਖੜਿਆ ਲਓ ਕੀ ਕਹਿ ਰਿਹਾ
ਗੱਡੀ ਆ ਰਹੀ ਹੈ ਮੈਂ ਆਏ ਦਵਾਂਗੇ
ਜਿਹੜਾ ਨਹੀਂ ਜਾਣਦਾ ਅਗਲਾ ਕਹਿੰਦਾ ਅਸੀਂ ਲੱਗਿਆ ਹੋਊ ਦੁਕਾਨ ਤੇ ਕੀ ਪਤਾ ਕੀ ਰੇਟ ਕਰ ਲੈ?
ਛੇ ਗੱਟੇ ਬਸ ਠੀਕ
ਉਹਦਾ ਰੇਟ ਤਾਂ ਬਾਅਦ ਦੇਖਾਂਗੇ ਨੂੰ
ਚੱਕ ਲੋ ਚੱਕ ਲੋ ਹੋ ਰਹੀ ਹੈ।
ਹੋਰ ਆਲੂ ਦੇਖ ਆਲੂ ਦੇਖ।
ਆਲੂ ਲੈ ਤਾਂ ਲੈਣਾ ਕਹਿੰਦੇ ਹਾਂ
ਆਲੂ ਤਾਂ ਲੈ ਲਿਆ। ਉਹ ਲੈਨੇ ਆ। ਦੇਖ ਲਓ ਜੀ
ਆ ਦੇਖ ਆਲੂ।
ਹਾਂ ਓਏ ਆਲੂ ਠੀਕ ਆ ਓਏ। ਆਲੂ ਵਧੀਆ।
ਮੈਂ ਤੈਨੂੰ ਦੱਸਦਾ ਜਿਹੜਾ ਰੇਟ ਲਾਉਣਾ ਸੀ
ਰੇਟ ਕੀ ਹੈ ਬਾਬੂ ਬਾਬੂ ਜੀ।
ਨਹੀਂ ਇਹ ਆਲੂ ਖਾ ਜੂ।
ਬਈ ਆਲੂ ਦਾ ਰੇਟ ਹੈ 400 370 ਦਾ। ਲੰਗਰ ਵਾਸਤੇ 350 ਰੇਟ ਹੈ ਹੋਰ 5-4 ਰੁਪਏ ਹੋਰ ਘੱਟ ਲੈ ਲਾਂਗੇ ਤਾਂ ਵੀ ਆਲੂ ਚੈੱਕ ਕਰ ਲਓ ਗੱਟਾ ਬਚਾ ਲਓ ਬਾਹਰ ਬਾਈ ਜੇ ਰੇਟ ਕਰਨਾ ਹੈ
ਤੀਹ ਤਿੰਨ ਸੌ ਤੀਹ
ਉਹ ਇਹਦਾ ਆਪੇ ਕਰ ਲੂੰਗਾ ਨਾ ਮਦਦ ਧਰ ਦੇ।
ਤਾਂ ਵੀ ਰੱਖ ਲੂੰਗਾ। ਜੇ ਰੇਟ ਕਰਨਾ ਹੈ ਜੋ ਤੂੰ ਗੱਲਾਂ ਮੈਂ ਤੈਨੂੰ ਦੱਸੀਆਂ ਨੇ ਵੀ ਲੰਗਰ ਵਾਸਤੇ ਕੋਈ ਰੇਟ
ਬਾਦਰਾ ਇਤਰਾ ਦੇ।
ਮੈਂ ਠੀਕ ਹੈ ਠੀਕ ਹੈ ਉਹ ਟਰੱਕ ਮੰਗਾਉਣ ਵਾਲੇ ਬਾਬੂ ਆਪੇ ਤੇਰੇ ਵਿੱਚ।
ਚੱਲਿਆ
ਮੰਗਾਓ ਟਰੱਕ। ਹੋਰ ਲਿਆਓ ਬੁਲਾਓ ਆਪੇ ਤੈਨੂੰ ਸਮਾਨ ਵਿੱਚ ਆਪਾਂ ਨੇ ਜੰਮੀ ਨਹੀਂ ਕੁਛ ਕਰਨਾ।
ਆ ਆ ਰਿਹਾ ਆ ਰਿਹਾ।
ਤੂੰ ਹੀ ਫਿਰਦੇ ਹੋ। ਮੈਂ ਲਾਤੇ ਬੰਦੇ।
ਆਪਾਂ ਦੇਖਣ ਵਾਲੇ ਹੀ ਆ
ਹੈ
ਉਹ ਬਾਈ ਚੋਰੀ ਹੋਈ ਜਾਂਦੀਆਂ ਨੇ ਵੀ।
ਉਹ ਭੈਣ ਚੋ।
ਚੱਲ ਰਿਹਾ ਕੰਮ ਕਹਿੰਦਾ ਲਾਵਾ ਦੀ ਚੋਰੀ ਕਿੰਨੇ ਕੁ ਦੀ ਹੋ ਗਈ ਕਹਿੰਦਾ ਹਾਲੇ ਵੀ ਹੋਈ ਜਾਂਦੀ ਹੈ ਉਹ ਕਹਿੰਦਾ ਹੋਈ ਜਾਂਦੀ ਹੈ
ਕਿਉਂ? ਕੀ ਕਰ ਰਹੇ ਆ?
ਠੀਕ ਆ ਜੀ ਮੰਡੀ ਚੋਂ ਸਮਾਨ ਲੈ ਰਹੇ ਆ।
ਅੱਛਾ 360 ਹੋ ਗਿਆ।
ਤਿੰਨ ਸੱਠ
ਬਹੁਤ ਆ ਬਾਈ ਬਹੁਤ ਆ।
ਨੋਟ ਕਰ ਲੈ ਬਾਈ ਬਾਈ ਨੂੰ।
ਤਿੰਨ ਸੱਠ
ਮੈਨੂੰ ਵਜਨ ਨੋਟ ਕਰਨਾ ਹੀ ਪਊਗਾ ਬਾਈ।
ਤੇ ਨਹੀਂ ਇਹ ਗੱਲ ਕਾਹਤੋਂ ਨਹੀਂ ਮੰਨਦੇ ਇਹ?
ਕਿਹੜੀ?
ਇਹ ਕਹਿੰਦੇ ਆਪਣੇ ਵੀਡੀਓ ਤੇ ਕਾਹਤੋਂ ਲੱਗਦੇ ਨੇ?
ਪਤਾ ਨਹੀਂ ਗਰਮ ਚੱਲਦੇ ਨੇ ਗਰਮ ਖੇਲ ਹੀ ਨੇ।
ਪਹਿਲੇ ਧਰ ਲੈਣ ਦੇ ਬਾਅਦ
ਕਿਹੜਾ ਪਿੰਡ ਆ ਬਾਈ ਦੜਬਾ ਜੀ। ਲੱਖ ਆ।
ਉਹ ਨਹੀਂ ਪਤਾ ਇਹਨਾਂ ਨੂੰ ਹੈ ਇਹ ਗੱਲ ਤਾਂ ਨਹੀਂ ਪਤਾ ਇਹਨਾਂ ਨੂੰ
ਹਾਂ ਇਹਨਾਂ ਨੂੰ ਪਤਾ ਨਹੀਂ ਇਹਨਾਂ ਨੂੰ ਨੀ ਪਤਾ ਕੋਈ ਨਾ ਆਪਾਂ ਫੇਰ ਬਣਾਵਾਂਗੇ।
ਜਦੋਂ ਤੁਰਾਂਗੇ ਚੱਲ।
ਇਹਨਾਂ ਫੇਰ ਨਾ ਆਪਾਂ ਨੂੰ।
ਨਾ ਉਹਦਾ ਕਿਤੇ ਸ਼ੋਪਿੰਗ ਨਹੀਂ
ਹੈ ਹਾਂ।
ਹਾਂ
ਉਹ ਕਦੇ ਗੱਡੀ ਲਿਆ ਯਾਰ ਭਰੀਏ ਕਰਾਂ ਕਦਾ ਕਦਾ।
ਬਾਈ ਮੂਰੇ ਕਹਿੰਦਾ ਮੂਰੇ ਸਾਧਨ ਖੜੇ ਨੇ।
ਉਹ ਬਾਗੇ ਲੈਣ ਹੋਊ ਬਈ ਸਾਧਨਾ ਬਸ 10 ਬੰਦੇ ਚਲੋ ਖਾਲੀ ਕਰਾਈਏ ਗਾਂ
ਓਏ ਮੇਰੀ ਗੱਲ ਸੁਣ ਗੱਡੀ 'ਚ ਧਰ ਦਿਓ।
ਲਿਖਾ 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 ਚਲੋ ਨਾ ਨਾ ਕੰਡਾ ਨਾ ਖਾਲੀ ਹੋਊ ਇੱਕ ਵਾਰ।
ਆਓ ਆ ਗਈ
ਆਓ ਆ ਗਿਆ ਲੈ ਕੇ। ਬਸ ਧਰ ਦੋ ਨਾਲ ਦੇ ਨਾਲ
ਦੋ ਬੰਦੇ ਚੱਕੋ ਗੱਡੀ 'ਚ।
ਮੈਂ ਤਾਂ ਜਮਾਂ ਮੜਿਆ
ਮੈਂ ਤਾਂ ਕੱਲ ਕੰਮ ਨਿਬੇੜੇ ਨੇ
ਲੈ ਬੋਲ।
ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ
ਹੁਣ ਮੈਂ ਘਰੇ ਚੱਲਦਾ ਮੈਂ ਕੋਈ ਨਹੀਂ
ਫਤਿਹ ਅੱਠ ਕੁਇੰਟਲ।
ਫਤਿਹ। आठ कुंटल गड्डी से उतरा दो एक नंबर आलू है जी एक नंबर पेवर माल।
ਓਏ ਓਏ ਹਾਏ ਆਹ ਮਾਲ ਚਾਹੀਦਾ ਤੁਹਾਨੂੰ
ਮਾਲ ਲੱਦਾਂਗੇ ਬਾਈ ਅਸੀਂ।
ਦਿਖਾ ਦੇ
ਉਹ ਧਰ ਦੇ ਉਧਰ ਕਿੱਥੇ ਜਾਣਗੇ ਉਹ ਨਹੀਂ ਤਾਂ ਮੂੜੀ ਲੋਕ ਨੇ ਇਹ।
ਉੱਥੋਂ ਰੱਖ ਦੇ
ਗੱਡੀ ਤੋਂ ਉਤਰਿਆ ਹੀ ਉੱਥੋਂ ਹੀ ਉਹ ਉੱਥੋਂ ਹੀ ਉਤਰਿਆ ਉਹ ਸਿੱਧਾ ਤਾਰਨਗੇ ਇਹਨਾਂ ਨੂੰ ਲੇਬਰ ਸੌਖੀ ਹੋਊ
ਧਰ ਦੇ ਧਰ ਦੇ ਆ ਪਿਆ ਪਿਆ ਜਾਂਦੀ ਗਾ ਤੋਲ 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 ਪਿਆਜ਼ ਕਣੀ ਆ ਓਏ।
ये बंदा मेरा माल नहीं खाता है मड़ा चकइयो कोई।
ਨਾ ਸਾਡੇ ਵੀ ਸਾਰੇ ਲੜੇ ਨਾਲ ਪੰਜ ਚਾਰ ਘਰ ਨੇ ਉਹਨਾਂ ਦਾ ਕੀ ਹੈ
ਬਰਾਬਰ ਨਾਲ ਲੱਗ ਕੇ ਨਾ ਕੱਢ ਵਿੱਚ ਵਿੱਚ ਚਿਪ ਚਿਪ ਨਾ ਕਰੀਏ।
ਗੱਲ ਪੱਕੀ ਆ ਇਕੱਠੇ ਹੋ ਗਏ ਆਲੂ ਰਹਿ ਗਏ। ਉਹ ਇਕੱਠੇ ਉਹ ਪਏ ਨੇ ਹਜੇ ਆਪਣੇ ਉਹ ਦਿਖਾ।
ਆਹ ਗੱਟੇ ਵੀ ਆਪਣੀ ਨੇ
ਉਹ ਨਹੀਂ ਇਹਦਾ।
ਆ ਵੇਲੇ ਬੰਦੇ ਕੰਮ ਵਾਲਾ ਬੰਦਾ
ਇੱਕ ਗੱਲ ਹੋਰ ਆ।
ਉਹ ਵੀਰੇ ਤੈਨੂੰ ਕਹਿ ਦਿੱਤਾ ਕੁਛ ਨਹੀਂ ਲਾਇਆ ਲੰਗਰ 'ਚ ਜਾ ਰਿਹਾ ਸਟਾਪ 30992 30992
ਠੀਕ ਹੈ ਕਿੰਨੇ ਪੈਸੇ ਬਣ ਗਏ? ਹਾਂ?
30900 ਦੇ ਦੇ।
ਤੀਹ ਨਾ ਨੌ- ਵੀਰੇ ਪੈਸੇ ਪੂਰੇ ਦੇ ਦੇ
ਅੱਛਾ
92 ਵੀ ਲਈਏ।
90 ਦੇ ਦੇ ਕੋਈ ਗੱਲ ਨੀ।
ਐਂ ਤਾਂ ਫਿਰ ਜੇ
ਫਿਰ ਫਿਰ 92 ਦੇ ਮਾਰ
ਉਹ ਪਤਾ ਕਿਆ ਸੀ ਜਾਂ ਕੀ ਇਹ ਸਾਡੇ 52 ਰਹਿ ਗਈ
ਦਾ 10 10 ਦੀਆਂ ਫੜਾ ਦੇ।
ਕਿੰਨੇ
30 ਕਰ ਦੇ।
ਫੜੀ ਮੈਂ ਗਿਣੀ। 10 20 30
ਹਜ਼ਾਰ ਉੱਤੇ ਦੇ।
900
900
990 ਦੇ ਦੇ
990 ਦੇ ਮਾਹੂਰੇ
ਸੋਨੂ ਵੀਰੇ ਨੂੰ ਬੁਲਾਈ। ਅੱਗੇ ਅੱਗੇ ਨੂੰ ਵੀ ਮੜਾ ਦੋ ਮਿੰਟ
10 ਲੈ ਫੜ।
ਬਈ ਇੱਕ ਅੱਗੇ ਨੂੰ ਵੀ ਮੜਾ ਅੱਗੇ ਹੈਗਾ ਟਾਈਮ
30 ਹੈ ਜੀ। ਆ ਕਰਿਓ ਜੀ ਪੈਸੇ ਪੂਰੇ।
ਮਾਰ ਲਓ ਜੀ
ਤਿੰਨ ਰਹਿ ਗਏ ਬਈ ਆਪਣੇ
ਟੋਟਲ ਕਿੰਨੇ ਰੇਟ ਹੋ ਗਏ ਜੀ 21 ਗ੍ਰੇਡ ਹੋ ਗਏ ਭਾਜੀ
ਆ ਰਹਿ ਗਏ ਆ ਗਏ ਤਿੰਨ। ਹਾਂ ਹਾਂ।
ਚੱਕੋ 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 ਤੰਨੇ ਚੱਕ ਚੱਕ।
21 ਗ੍ਰੇਡ ਕੀ ਨੇ ਵੀਰੇ ਇੱਕ ਜਣਾ ਉੱਥੇ ਨਾਲ ਦੀ ਨਾਲ।
ਲੈ ਜਾ ਦੋ ਅੱਗੇ ਤਿੰਨ ਹੋ ਗਏ। ਤਿੰਨ।
ਪੂਰੇ ਤੁੱਕਾ ਆਪਣੇ ਨੇ ਆ ਲੈਣਾ।
ਪੰਜ ਵਾਗੇ ਠੀਕ ਆ।
ਬੱਲੀ ਪਾਈ ਪਈ ਹੈ ਬਸ ਲੋੜ ਹੀ ਨਹੀਂ ਆ ਬੱਲੀ ਤੁੱਕ। ਇੱਥੇ ਤੱਕ ਤੁਹਾਡਾ ਮਾਲ ਹੈ। ਇਹ ਆਹ ਨਾ ਚੱਕਿਓ ਬਸ।
ਠੀਕ ਆ। ਠੀਕ ਆ।
ਆਹਾ ਆਹਾ ਆਹਾ।
ਆ ਬੈਂਗਣੀ ਆਪਣੀ ਉਧਰਲੀ
ਬੈਂਗਣੀ ਵੀ ਸਾਡੀ ਹੈ। ਬੈਂਗਣੀ ਲੈ ਦਵਾਓ ਸੇਵਾ ਲੱਗਦੀ ਹੈ।
ਬੈਂਗਣੀ।
ਬੈਂਗਣੀ ਤੁਹਾਡੀ ਹੈ ਤਿੰਨ ਬਾਕੀ ਦੋ ਰਹਿ ਗਈ ਪੰਜ ਲਵਾ
ਉਹ ਯਾਰ ਕਿੰਨੇ ਬਾਕੀ ਚੌਥਾ ਲੈ ਕੇ ਜਾ ਰਹਾ ਹੂੰ ਮੈਂ ਗਿਣ ਕੇ ਆ ਕਿੰਨੇ ਬਾਕੀ ਯਾਰ।
ਉਹ ਨਿਸ਼ਾਨੀ ਕਰਤੀ ਆ ਪਏ ਨੇ ਆਪਣੇ। ਆ ਲੈ ਜਾ ਲੈ ਜਾ। ਆ ਚੱਕ ਲੈ ਚੱਕ ਲੈ ਬਾਈ ਗੱ- ਗੱਬਰ। ਲੈ ਜਾ ਲੈ ਜਾ।
ਬਾਗੇ ਓਏ।
ਆ ਨਾ ਨਾ ਦਿਖਾ ਪਏ ਨੇ ਖਾਸੇ ਨੇ। ਆ ਬੈਂਗਣੀ ਲੈ ਜਾ ਦੋ।
ਇਹ ਠੀਕ ਹੈ ਓਏ। ਇਹ ਹੌਲਾ ਮਾਲ ਹੈ।
ਲੈ ਜਾ ਲੈ ਜਾ ਗਾਜਰ ਚੱਕ। ਚੱਕ। ਚੱਕ ਲੈ ਚੱਕ ਲੈ। ਚੱਲ। ਚੱਕ ਲਾ ਹਾਂ।
ਜਮੀ ਨਹੀਂ ਹੱਥ ਲਾਉਂਦਾ ਓਏ।
ਦੂਆ ਜੱਗੀ ਮੁਨੀਮ ਹੋ ਰਿਹਾ।
ਹੋਰ ਆ।
ਆਪਣੇ ਨਾਲ ਜਮੀ ਬੜੀ ਨਹੀਂ ਬੰਨੀ ਓਏ।
ਆ ਰਹਿ ਗਏ ਬਈ ਆਪਣੇ ਇੱਥੇ ਤੱਕ।
ਉਹਦਾ ਪੰਜ ਲਫਾਫੇ ਬੰਦੇ ਮਾਰਦੇ ਹੋ ਹੁਣ ਲੱਤਾਂ ਬੜੇ ਸਾਇਰ ਹੋ
ਕੀ ਕਹਿੰਦਾ?
ਕਹਿੰਦਾ ਕਹੇ ਕਰੇਗੇ ਮੈਂ ਉਹ ਖਰੀਦਣ ਵਾਲੇ ਦਾ ਨਾ ਪੰਜ ਹੋਰ
ਉਹ ਨਹੀਂ, ਗਾਹਾਂ ਵਾਲੇ ਆਪਣੇ ਬੰਦੀ ਨੇ। ਆ ਗਏ ਆ ਗਏ। ਆ ਚਕਾ ਦੀਏ। ਇੱਥੇ ਤੱਕ ਨੇ, ਇੱਕ ਇੱਕ ਲਫਾਫਾ ਲੈ ਜਾ, ਉਧਰ ਨੂੰ ਕੰਮ ਹੋ ਜੂ।
ਓਹੋ।
ਛੇ ਰਹਿ ਗਏ ਬਈ ਸਾਡੇ ਲਫਾਫੇ।
ਚਾਰ ਰਹਿ ਗਏ ਵੀਰੇ।
ਚਾਰ ਰਹਿ ਗਏ?
ਇਧਰੋਂ ਚੱਕ ਕੇ ਲੈ ਗਏ ਸੀਗੇ।
ਅੱਛਾ, ਸਾਈਡ ਤੇ ਕੱਢ ਦੇ ਬਈ ਫਿਰ ਸਾਡੇ।
ਚਕਾ ਲਓ ਜਿੰਨਾ ਮਰਜ਼ੀ ਚਾਰ ਚਕਾ ਲਓ।
ਇੱਕ, ਤਿੰਨ ਰਹਿ ਗਏ। ਇੱਕ ਉਹ ਲੈ ਜੂਗਾ, ਦੋ ਰਹਿ ਗਏ, ਦੋ ਰਹਿ ਗਏ, ਦੋ ਰਹਿ ਗਏ ਬਈ।
ਚੱਲ ਚੱਲ ਚੱਕ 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 ਆ ਚੱਕ ਲੈ।
ਦੋ ਚੱਕ ਲੈ, ਦੋ। ਇੱਕ ਲੈ ਜਾ, ਇੱਕ ਉਹ ਲੈ ਜੂਗਾ।
ਤੁਸੀਂ ਵੀਡੀਓ ਵੀਡੀਓ ਚ ਆ ਗਏ, ਤੁਹਾਡੀ ਫੋਟੋ ਤੇ ਕਿੱਥੇ ਕਿੱਥੇ ਚੜੂਗੀ ਅੱਜ।
ਹਾਂ।
ਚੱਲ ਜੋਗਿੰਦਰ ਬਾਈ।
ਲੈ ਜਾ, ਚੱਲ।
ਚਲੋ।
ਵੀਹ ਹੋ ਗਏ। ਇਹ ਆ ਸਾਡੇ ਪਿੰਡ ਦਾ ਲਾਲੂ।
ਹਾਂ।
ਹੈਂ?
ਚੱਲਦੀ ਆ ਦੁਕਾਨ ਫੁੱਲ ਆ।
ਅੱਛਾ।
ਜਿਹੜਾ ਕੁਛ ਉਰੋਂ ਨਹੀਂ ਮਿਲਦਾ ਉਹ ਲਾਲੂ ਤੋਂ ਮਿਲਦਾ।
ਅੱਛਾ।
ਲਾਲੂ ਦੀ ਦੁਕਾਨ ਫੁੱਲ ਹੈ ਤਾਂ ਲਾਲੂ ਨਾਲ ਪਹਿਲਾਂ ਗੱਲ ਨਹੀਂ ਹੋਈ, ਨਹੀਂ ਉੱਥੇ ਹੀ ਮੰਗਾਉਂਦਾ ਸਮਾਨ।
ਸਹੀ ਗੱਲ ਆ।
ਕਹਿੰਦਾ ਮੈਂ ਉੱਥੇ ਹੀ ਮੰਗਾਇਆ ਕਰੂੰਗਾ।
ਤੂੰ ਕੀ ਕਹਿੰਦੀ?
ਬੰਬ ਸਿੱਟ ਰਿਹਾ ਨਰੇ।
ਓਏ ਤੂੰ ਬੋਲਦਾ ਦੀ ਕੁਛ ਜੱਟ ਦੀ ਜੂਨ ਬੁਰੀ ਪਤਾ ਨਹੀਂ ਕੀ।
ਪੰਜ ਗੱਟੇ ਦੀ ਦੁਕਾਨ ਤੋਂ ਚੱਕਣੇ ਨੇ ਅਸੀਂ ਦਾਨ ਅੱਜ।
ਠੀਕ ਆ।
ਆਲੂਆਂ ਦੇ।
ਵਾਹ ਠੀਕ ਆ, ਵਾਹ ਜੀ ਵਾਹ।
ਲਾਲੂ ਤੋਂ ਮਿਲਦਾ ਸਾਰਾ ਸਮਾਨ।
ਵਾਹ ਜੀ।
ਮੈਂ ਕਹਿੰਦਾ ਸੀ ਬਾਈ।
ਹਾਂ।
ਪੂਰੇ ਮੰਡੀ ਦਾ ਪਤਾ ਲੱਗਾ ਜੱਟ ਦੀ ਕੋਈ ਨਹੀਂ।
ਕਿਵੇਂ?
ਗੋਭੀ ਬਾਈ 4.5 ਰੁਪਏ ਕਿਲੋ।
ਅੱਛਾ ਜੀ।
ਉਹ ਵੀ ਵਧੀਆ ਬੇ ਲੰਗਰ ਵਾਸਤੇ।
ਉਹ ਲੰਗਰ ਜੱਟ ਨੂੰ ਵੀ ਬੱਚੇ ਕੁਛ।
ਚਾਰ ਦਿਨ ਹੋ ਗਏ, ਮਹਿੰਗਾ ਵੀ ਸਸਤਾ ਹੋਇਆ ਬਸ।
ਲੰਗਰ ਲੰਗਰ ਵੀ ਫੇਰ ਲੱਗੂ ਜੇ ਪੈਸੇ ਹੋਣਗੇ।
ਹਾਂ।
ਕੋਈ ਗੱਲ ਨੀ, ਦੋ ਦਿਨ ਸੇਵਾ ਹੋ ਜਾਣਗੇ।
ਕੱਲੀ ਗੋਭੀ ਦਾ ਨਹੀਂ ਪੱਕਦੀ, ਬੇਸਣ ਵੀ ਲਵਾਂਗੇ, ਹੋਰ ਸਮਾਨ ਵੀ ਲੈਣਾ।
ਸੇਵਾ ਹੋ ਜਾਣਗੇ।
ਕੋਈ ਫਾਇਦਾ ਨਹੀਂ ਹੈਗਾ, ਦੇਖ ਲੈ ਸੌਦਾ।
ਠੀਕ ਆ ਬਾਈ, ਆਲੂ ਚੱਕਣੇ ਨੇ ਪੰਜ ਗੱਟੇ।
ਬਸ ਹੁਣ ਇਧਰ ਲੈ ਜਾਂਦੇ
ਗੱਬਰ ਆਇਆ, ਗੱਬਰ ਕਹਿੰਦਾ ਫੁੱਲ ਸੇਵਾ ਕਰਾਂਗੇ ਉੱਥੇ।
ਠੀਕ ਆ।
ਹਾਂ।
ਗੱਬਰ ਆ ਕਹਿੰਦਾ ਛੋਲੇ ਫਿਲਮਾਂ।
ਓਏ ਇਹਨੂੰ ਤਾਹਾਂ ਨੂੰ ਭੇਜ ਦੋ, ਤਾਹਾਂ ਨੂੰ ਥੱਲੇ ਲੱਦੜਨਾ ਉੱਪਰ ਨੂੰ।
ਨਾ।
ਇਹ ਬੰਦੇ ਲੱਗੇ ਦੁੱਖਣਾ ਸਮਾਨ।
ਬੈਨਰ ਨਹੀਂ ਹੁਣ ਲਾਏਗਾ।
ਬਹੁਤ ਫਰਕ ਹੈ ਭੈਣ ਦਾ ਪੂਰੇ ਦਾ ਆਟੋਮੈਟਿਕ ਹੋ ਗਿਆ ਪਾਤੜਾਂ ਦਾ
ਕੁਛ ਨਹੀਂ ਹੁੰਦਾ ਕੁਛ ਨਹੀਂ
ਲਾ ਕੇ ਕਦੋਂ ਲਏ
ਬੈਨਰ ਬਾਬੇ ਅ, ਕਰਵਾਉਣੇ ਦਿੱਤੇ ਜਦੋਂ ਭੰਗੀ ਹੁਰੀ ਲੈਣ ਗਏ ਕੱਲੇ ਲੰਗਰ ਵਾਲੇ ਮੂਹਰਲੇ ਗੇਟ ਚੱਕ ਲਏ ਉਹ ਉੱਥੇ ਹੀ ਛੱਡੇ।
ਉਹ ਭੁੱਲੇ।
ਉਹ ਸੜੀ ਆ ਇਹ
ਉਹ ਅੱਜ ਕੱਲ ਮੈਂ ਗਿਆ ਸੀ ਐਤਵਾਰ ਕਰਕੇ ਬੰਦ ਦੀ ਫਲੈਕਸ ਵਾਲੀ
ਆਪਾਂ ਟਰੈਕਟਰ ਲਿਆ ਕਰਦੇ। ਅੱਧਾ ਸਮਾਨ ਆ ਬੈਂਗਣੇ ਸ਼ੈਂਗਣੇ ਤਾਂ
ਆਈ ਹੁੰਦਾ
ਸੁਨਾਮ ਨਹੀਂ ਕੁਛ ਹੁੰਦਾ।
ਕਦੇ ਲਈਆਂ ਨਹੀਂ ਦੀਆਂ
ਸੁਨਾਮ ਨਹੀਂ ਸੌਂਦਾ
ਸੁਨਾਮ ਜਮੀ ਨਹੀਂ ਹੁੰਦਾ।
ਤੜਾਂ ਦੇ ਪਾਣੀ ਅੰਦਰ
ਉਹ ਬਾਈ ਉਹ ਸੁਨਾਮ ਖੜਦਾ ਸਾਈਡ ਤੇ ਰਾਈਟਰ ਪੂਰੇ ਪੰਜਾਬ ਵਿੱਚ ਆ ਮੰਡੀ ਦੇ ਵੜਦਾ
ਚਾਹ ਪੀ ਰਹੀ ਆ ਸੰਗਤ ਹੁਣ। ਠੰਡ ਲੱਗ ਰਹੀ ਹੈ ਨਾ।
ਆਹ ਸਹੀ ਬਾਜ਼ਾਰਾਂ ਨੂੰ ਵਿੱਚ ਲੈ ਲਈਏ ਟਰੱਕ ਵਾਲੇ ਆਈ ਨਹੀਂ ਹੈਗੇ।
ਬਰਿੰਦੇ ਉਹ ਲਫਾਫਾ ਪਿਆ ਵੱਡਾ 20 ਕਿਲੋ ਵਾਲਾ ਉਹ ਲਿਆ ਚੱਕ ਕੇ।
ਇਹ ਤੇ ਪਾਲਕ ਪਾ ਲਾ
ਚੱਕ ਵਾਲੀ ਕਿਲੋ ਕਰਤੇ ਮੁੰਡੇ ਨੇ ਵੀ
ਮਟਰ ਹੋ ਗਈ ਹੋ ਜੀ ਕਿੰਨੀ ਹੋ ਗਈ?
ਪਨੀਰੀ
ਛੋਟੀ ਹੋਰ
ਲਿਆਓ ਬਈ 30 ਰੁਪਏ ਦਾ ਰਹਿਤਾ ਮਟਰ
ਹੋਇਆ ਫੁੱਲ ਢੀਕਿਆ ਆਪਣਾ
ਚੱਕਣੇ ਚੱਕ ਚੱਕੋ ਵੀ ਚੱਕੋ।
ਹੈਂ ਚੱਕਾਂਗੇ।
ਤੂੰ 32 30 32 ਦੇ ਵਿੱਚ ਵਿੱਚ
ਅੰਦਰ ਬਾਹਰੋ। ਬੇ ਚੱਕੋ ਰੱਖ ਹੈ?
ਸਰਦੇ ਦਾ ਬਾਈ
ਕਰਦੇ
ਉਹ ਸਰਦੇ
ਤੁਲ ਗਿਆ ਇਹ ਇਹ ਨੀ ਤੁਲਿਆ ਚੱਕੋ 45
ਚਾਹ ਨਹੀਂ ਇਹ ਨਹੀਂ ਤੁਰਿਆ ਬਾਈ ਦੋ ਤਾਂ ਤੋਲਦੇ ਆ
ਚੱਕ ਦੀ ਹੈਗਾ ਮੈਂ ਚੱਕਾਂ
ਮਤ ਲਾਉਣ ਦਾ ਉਹ
ਦੇਖ ਬਾਈ
ਇਹ ਸੀ
2013 ਲੱਗਿਆ
ਕੀ ਹੋਰ ਨੇਗਾ
ਫੜਦਾ ਫੜਦਾ ਨਾ ਕਿੰਨੀ ਹੋ ਗਈ ਇਹ?
ਦੇਖ ਲਓ ਪਹਿਲਾਂ।
ਇਹ ਤਾਂ ਬਹੁਤ ਟਾਈਮ ਪੋਇਆ ਇਹ।
19 ਕਿਲੋ ਆ ਲਗਾ ਬਾਈ
ਚੱਲ ਰਿਹਾ ਵਜਨ ਕਰ ਲਾ ਪਹਿਲਾਂ
ਇੱਕ ਮਿੰਟ।
ਇੱਕ ਮਿੰਟ ਚੱਕੀ ਨਾ ਵੀਰੇ ਇਹ।
ਉਹ ਇੱਕ ਗੋਭੀ ਰਹਿ ਗਈ ਇੱਕ ਗੋਭੀ।
ਐ ਵਧੀਆ ਓਏ ਖੜ ਜਾ ਖੜ ਜਾ
ਇਹ ਮੈਂ ਸੱਤ ਕੁਇੰਟਲ ਹੋਊ ਉਹ ਚੁੰਨੀ ਲਾ ਕੇ ਆ।
ਚਾਰ ਹੋਈ ਆ।
ਹੈ? ਵਿੱਚ ਲੱਗੂ ਇਹ।
ਹੋਰ?
ਹਾਂ ਹਾਂ ਓਏ
ਚੱਕ ਲੈ ਵੀਰੇ।
ਇਹ ਲਾ 19 ਕਿਲੋ।
ਚੱਕ ਚੱਕ 19 ਕਿਲੋ ਚੱਕ
ਗੱਬਰਾ
ਇਹਦਾ 5 ਕੁਇੰਟਲ ਹੋਈ ਆ।
ਲੈ ਜਾ।
ਚਾਰ ਕੁ ਸਾਢੇ ਛਿਆਸੀ ਹੋ ਗਈ।
ਪੰਜ।
ਪੌਣੇ ਪੰਜ ਹੋ ਗਈ।
ਦਸ ਚਾਹੀਦੀ ਆ
ਅੰਦਰ ਚੱਕ ਵੀਰੇ ਗੋਭੀ ਵਾਧੂ ਗੋਭੀ ਦਾ ਭੰਡਾਰਾ ਵੀ ਇੱਥੇ।
ਪੰਜ ਹੋਰ।
ਅੰਦਰ ਕਿੱਧਰ ਭੇਜਦੇ
ਅੰਦਰ ਵੀ ਜਾ। ਅੰਦਰ ਵੀ ਜਾ ਕੇ ਆਇਆ। ਅੰਦਰ ਹੀ ਜਾ ਕੇ ਆਇਆ। ਮੈਂ ਤੂੰ ਬਣਾ ਕੇ ਜਾ ਕੇ ਜਾ ਪਤਾ ਸੀ ਪਾ ਦੀ ਵੀਡੀਓ। ਕਿਉਂ ਵੀਰੇ
ਅਸੀਂ ਪਾਵਾਂਗੇ ਬਾਈ ਤੁਹਾਡੀ ਤੁਹਾਡੇ ਪੇਜ ਤੇ। ਸਾਡਾ ਪੇਜ ਉਹ ਕਰੋ ਤੁਸੀਂ ਦੇਖਿਆ ਕਰੋ।
ਪੇਜ ਬਣਾ ਤੁਹਾਡਾ
ਫੋਲੋ ਕਰੋ Punjab Singh.
Punjab singh Farming.
ਕਿੰਨਾ
ਹਾਂ ਫੋਲੋ ਤਾਂ ਕਰਾਈਏ
1100 ਦਾ
ਇਹ ਤਾਂ ਅੱਡਦੀ ਆ ਬਈ।
ਬਾਈ
ਇਹਦਾ ਫਰਕ ਆ ਦਿਨ ਰਾਤ ਦਾ।
ਵੀਰੇ ਗੋਭੀ ਉਹਦੇ ਨਾਲ ਟੋਪਦੀ ਆ।
ਚਾਹੇ ਯਾਰ ਉਹਦੇ ਨਾਲ ਕਿਸ ਮਰਜ਼ੀ ਹੈ ਗੋਭੀ ਅੱਡਦੀ ਨਹੀਂ।
ਸਾਡੀ ਪਾ ਦਿੱਤੀ ਉਹਨੇ
ਰਹਿ ਤਾਂ ਲੱਗ ਦੇ ਜ਼ਿਮੀਂਦਾਰ ਦੀ ਪਰ ਉਹ ਗੋਭੀ ਉਹਦੇ ਨਾਲ ਟੋਪਦੀ ਹੋਊ ਮੇਰੇ ਤੇ ਲੈ ਕੇ ਆਏ, ਗੋਭੀ ਨਾਲ ਵਧੀਆ ਗੋਭੀ ਹੈ ਇਹਦੀ ਦੇ
ਬਸ ਫਿਰ ਗੋਭੀ ਅੱਡਦੀ ਆ ਇਹ
ਉਹਨਾਂ ਵਧੀਆ ਗੋਭੀ ਹੈ
ਡੰਡਲ ਇੱਕ ਵੀ ਨਹੀਂ ਹੈਗਾ ਇਹਦੇ ਚ
ਗੋਭੀ ਤਾਂ ਠੀਕ ਆ ਆਹ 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 ਦੇਖ
ਹਾਂ ਮਾੜੇ ਸੌਦਾ ਨਹੀਂ ਮਾੜਾ ਦਊਂਗਾ ਵੀਰੇ ਸੌਦਾ ਇੱਕ ਨੰਬਰ ਤੇ ਮਾੜਾ ਹੋਊਗਾ ਮੈਂ ਆਪੇ ਕਹਿ ਦੂੰ ਵੀਰੇ ਸੌਦਾ ਮਾੜਾ ਤੁਹਾਡੇ ਮਤਲਬ ਨਹੀਂ ਹੈਗਾ ਗੁੰਦਵਾ ਫੁੱਲ ਹੈ ਵੀਰੇ।
ਆਹ ਤਾਂ ਫੁੱਲ ਦੇਖ ਲੈ ਫੁੱਲ ਖਾਣਾ ਬਸ
ਕੋਬਲਾ ਜਿਹਾ ਨਹੀਂ ਹੈਗਾ।
ਚੱਕ ਲੋ ਵਾਹਿਗੁਰੂ ਕਹਿ ਕੇ ਯਾਰ
ਮੇਰੇ ਵਧੀਆ ਚੀਜ਼ ਹੈ ਇਹ ਯਾਰ
ਕਿਧਰੇ ਨਹੀਂ ਖਿੰਡਦੀ ਇਹ ਗੋਭੀ ਨਾ ਡੰਡਲ ਛੋਟਾ ਵੀਰੇ ਦਾ
ਫੜਦਾ ਜਾ ਇੱਕ ਹੋਰ ਦੋ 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 ਲਫਾਫੇ ਤੋੜ ਲਓ
ਦੋ ਇਹ ਤੋਲੇ ਲੋੜ ਨਹੀਂ 20 ਕਿਲੋ ਮਾਲ ਹੈ 20 ਕਿਲੋ ਪੈਕਿੰਗ ਕਰਾਈ ਹੋਈ ਆਪਾਂ ਜ਼ਿਮੀਂਦਾਰ ਵੀਰੇ ਵਧੀਆ ਟੋਪ ਦਾ ਜ਼ਿਮੀਂਦਾਰ ਸਾਡੇ
20 ਕਿਲੋ 20 ਕਿਲੋ ਪੈਕਿੰਗ ਤੋਲੀ ਤੋਲ ਦੂੰ ਠੀਕ ਆ ਸਾਡੀ 20 ਕਿਲੋ ਹੋ ਸਕਦੀ ਆ ਪਰ 20 ਘੱਟ ਨਹੀਂ
ਜੇ ਗੋਭੀ
20 500 ਹੋ ਸਕਦੀ
ਹੋਗੀ
ਦਾ ਮਾੜੀ ਨਿਕਲ ਆਈ ਬਾਈ ਫਿਰ ਦੇਖ ਲਿਓ ਚੱਕ
ਹੈ
ਵੀਰੇ ਵਾਪਸ ਲਿਆ ਦੇ ਸਾਨੂੰ ਚਾਹੇ ਬਣੀ ਬਣਾਈ ਸਬਜ਼ੀ ਯਾਰ ਅਸੀਂ ਲਾ
ਇਹ ਇੱਕ ਬੈਗ ਚੱਕਿਆ ਚਲਿਆ ਗਿਆ 20 ਕਿਲੋ
ਇੱਕ ਗਿਆ ਹਾਂ।
ਦਾਂਗੇ ਸੇਵਾ ਅਸੀਂ ਲਾ ਦਾਂਗੇ ਸੇਵਾ ਬਈ।
ਠੀਕ ਹੈ ਜੀ।
ਹੈਂ ਆਪਾਂ ਵੀ ਉਹੀ ਪਰਿਵਾਰਾਂ ਚੋਂ ਸੀ ਜਿਹੜੇ ਤੁਹਾਡੇ ਤੁਸੀਂ ਹੋ ਬਈ।
ਆ ਜਾਓ ਆ ਜਾਓ।
ਤੇ ਲੱਗੇ ਬਾਪੂ ਦਾ ਹੀ ਨੀ ਸਾਡਾ ਕੋਈ। ਉਹੀ ਬਾਪ ਆ ਸਾਡਾ ਵੀ।
ਇਹ ਚੱਕੀ ਚਲੋ ਮੈਂ ਆਪੇ ਦੱਸ ਦਿੰਦਾ ਤਿੰਨ ਚਾਰ।
ਕਿੰਨਾ ਕੰਡਾ ਹੈ
ਕੰਡਾ ਹੋ ਗਿਆ।
ਉਹ ਕੰਡਾ ਹੋ ਗਿਆ।
ਇਹ 20 ਕਿਲੋ ਪੈਕਿੰਗ ਹੈ ਆ ਜਾ ਰਿਹਾ ਜਾ ਰਿਹਾ ਪੰਜ ਬਾਗੇ ਪਹਿਲਾਂ ਆ 6 ਤੇ 1 7 ਚੱਲ ਸੱਤ ਇਹ 20 ਰੱਖ ਲਓ
ਲੈ ਬਈ ਤੇਰਾ ਉਹ ਨਾਲ ਯਾਰ ਹੋਰ ਇੱਥੇ ਨਹੀਂ ਤਾਂ ਧਰਦੇ ਤੁਸੀਂ। ਤੇ ਇਧਰ ਨੇ
ਉਰੋਂ ਚਾਹੇ ਕਮਾਂਡਰ ਗੋਭੀ ਹੋਰ ਲੈ ਲਓ ਉਰੋਂ ਚਾਹੇ ਟਮਾਟਰ ਗੋਭੀ ਹੋਰ ਲੈ ਲਓ ਉੱਥੇ ਨੀ ਮੰਦੀ ਮਿਲਦੀ।
ਸੱਤ ਬਾਗੇ ਅੱਠ ਅੱਠ
10 ਹੋ ਗਏ ਬਾਈ ਉਰੋਂ। 10 ਅੰਦਰੋਂ।
ਹਾਂ
ਆ ਜਾਓ ਅੰਦਰ ਆ ਜਾਓ।
ਆ ਚੱਕੋ ਹਾਂ 10 11 12
12 13
ਡਾਲੇ ਤੱਕ ਲਾ ਦੋ ਗੋਭੀ
13
13
ਜਿੰਨੀ ਆਂਦੀ ਹੈ ਨਿਬੇੜ ਦੇ
ਆ ਚੱਕੋ ਜੀ
14
14
15 ਹਾਂ ਹਾਂ ਚੱਕ 15
ਆ ਜਾ ਕੋਲੋ ਬੱਲੇ ਬੱਲੇ ਬੱਲੇ।
16 20 ਚਕਾ ਕੇ ਹਿਸਾਬ ਚ ਲਾ ਲਈ ਬਾਈ ਇੱਕ ਵਾਰੀ।
16 ਹੋ ਗਏ ਨਾ।
ਹਾਂ 16 ਹੋ ਗਏ। 17 18 ਬਸ ਦੋ ਚੱਕ ਲਓ। ਬ-
ਬਹੁਤਾ ਹੈ ਹੋਰ ਧਰ ਲਓ ਹੁਣ ਤਾਂ
ਆਪਾਂ ਦੇਖਦੇ ਆ ਆਪਾਂ ਇਹ 4 ਕੁਇੰਟਲ ਬਾਕੀ 4 ਪਹਿਲਾਂ 8 ਕੁਇੰਟਲ ਗੋਭੀ ਹੋਈ ਹੈ ਪਰ 10 ਕਰਨੀ ਹੈ ਤੁਸੀਂ।
ਬਸ ਸਾਹਿਬ ਲਵਾ ਲਈ ਇੱਕ ਹੋਰ ਇੱਕ ਹੋਰ ਬਸ ਇੱਕ।
ਉਹ ਬਾਈ ਤੇ 12 ਤਰਾ ਦੇ ਦੇ ਕੀ ਚੱਕਰ
ਓਏ ਓਏ ਹੋਏ
ਇਹ ਕਿੰਨੇ ਬਾਕੀ ਲਓ ਇਹ?
ਹੈ
20 ਵਾਗੇ
20 ਬਾਕੀ 20 ਬਾਕੀ ਬਾਕੀ ਵੀਰੇ ਹੁਣ। ਪਹਿਲੇ
ਚਲੋ
ਇੱਕ ਵਾਰੀ ਹਿਸਾਬ ਲਾ ਲਓ।
ਪਹਿਲਾਂ ਇੱਕ ਵਾਰੀ ਇੱਕ ਵਾਰੀ ਹਿਸਾਬ ਕਰ ਲਓ ਇੱਕ ਵਾਰੀ 20 ਬਾਕੀ
ਆ ਲੈ ਜਾ ਬਈ ਇੱਕ ਤਾਂ ਲੈ ਜਾ।
20 ਹੋਰ ਚੱਕੋ
ਉਹ ਜਿੰਨੀ ਹੈਗੀ ਆ ਚੱਕ ਲਓ ਯਾਰ।
ਉਹ ਸਾਰੀ ਚੱਕ ਦੇ।
ਚੱਕੋ ਬੜਾ ਚੱਕੋ।
ਹਾਂ
ਉੱਥੇ ਮੰਦੀ ਨਹੀਂ ਮਿਲਦੀ ਚੱਕ ਲਓ।
ਅਗਣੀ ਚੱਲੀ ਉਰੇ।
ਦੋ ਵਾਗੇ ਬਈ ਹੁਣ।
ਹਾਂ ਦੋ ਬਾਕੀ
ਬਾਬੂ ਤੇਰਾ ਭੰਡਾਰਾ ਜਿੰਨੀ ਉਰੇ ਪਈ ਹੈ ਚੱਕ ਦੋ
ਤਿੰਨ। ਚਾਰ ਪੰਜ।
ਛੀ ਆ ਗਿਆ ਚੀਮਾ।
ਆ ਜਾ ਆ ਜਾ। ਛੇ।
ਛੀ ਤਿੰਨ ਸੱਤ ਸਾਰੀ ਨਹੀਂ ਮਿਲਦੀ
ਸੱਤ। ਅੱਠ। ਨੌ।
ਇਹ ਕੱਢਿਆ ਉਹ ਬਾਬੂ ਨੇ ਕਿਸ ਤਰ੍ਹਾਂ ਅੜਿਆ ਮਾਲ
ਦਸ ਗਿਆਰਾਂ।
11 11 ਹੋ ਗਿਆ ਜੀ
ਗਿਆਰਾਂ ਹੋ ਗਏ। ਬਾਰਾਂ।
ਦੇ ਬੜ ਦੇ ਬਾਬੂ ਦਸ ਹੋ ਗਿਆ ਇਹ 12 ਹੋ ਗਏ ਜੀ
ਬਾਰਾਂ।
ਉਹ ਚੱਲਣ ਦੇ ਸਾਰੀ ਜਾਣ ਦੇ ਯਾਰ।
ਜਾਣ ਦੇ ਸਾਰੀ
ਪੂਰੇ ਨਹੀਂ ਛੱਡਦੇ ਹੁਣ ਅਸੀਂ ਹੈਂ
ਤੇਰਾਂ।
13 13 ਚੱਲ ਚੱਲ 14 14 14।
ਬਸ ਸਾਰੇ ਉਹ ਗਿਣ ਰਹੇ ਅਸੀਂ ਬੇਸੋ ਗਿਣਤੀ ਮੇਰਾ ਉਹ ਦੁਬਾਰਾ ਹੋ ਜੂਗੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਬਜ਼ੀ ਮੰਡੀ ਚੋਂ ਆ ਗਈ ਜੀ ਸਾਰੀ ਗੋਭੀ, ਗਾਜਰਾਂ, ਆਲੂ, ਗਠੇ, ਟਮਾਟਰ ਸਾਰਾ ਕੁਝ ਆ ਗਿਆ ਜੀ। ਗੁਰੂ ਘਰ ਪਹੁੰਚ ਗਏ ਨੌਵੇਂ ਪਾਤਸ਼ਾਹ ਜੀ ਗੁਰੂ ਤੇਗ ਬਹਾਦਰ ਜੀ ਦੇ ਦਰ ਤੇ। ਸਾਰੀ ਸੰਗਤ ਨੂੰ ਬੇਨਤੀ ਹੈ ਵੀ 10 ਵਜੇ ਨੂੰ 9:30 10 ਵਜੇ ਨੂੰ ਉਰੇ ਆ ਜਾਣ, ਤਿਆਰ ਹੋ ਸੰਗਤ ਜਿਹੜੇ ਸੇਵਾਦਾਰਾਂ ਨੇ ਜਾਣਾ। ਅਸੀਂ ਵੀ ਹੁਣ ਨਹਾ ਨੂਹ ਕੇ ਆ ਰਹੇ ਹਾਂ ਬਾਈ। ਹੁਣ ਮੰਡੀ ਦੇ ਗਏ ਤੇ 4 ਵਜੇ ਦੇ ਗਏ ਹੋਏ ਹਾਂ, ਹੁਣ ਆਏ ਹਾਂ। ਸਾਰੀ ਸੰਗਤ ਤਿਆਰ ਹੋ ਕੇ ਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਤੰਨੇ ਇਹ ਗੱਲਾਂ ਚੰਗੀਆਂ ਨਹੀਂ ਹਾਂ
ਨਹੀਂ ਇਹ ਗੱਲਾਂ ਚੰਗੀਆਂ ਨੇ ਅਸੀਂ ਨਹੀਂ ਕਿਸੇ ਨੂੰ ਧਰਨ ਦਿੱਤਾ ਸਮਾਨ
ਓ ਬਾਈ ਅਸੀਂ ਮੂਰੇ ਨਹੀਂ ਤੇਰੇ ਤਾਂ ਡਰਦੇ
ਓਏ ਬਾਈ ਤੰਨੇ
ਨਹੀਂ
ਕਹਿਣ ਤੋਂ ਗਾਹਾਂ ਰਹਿ ਜਾਓ
ਦਾ ਥੱਲੇ ਡੇਗਾਂਗੇ ਸਮਾਨ ਪਹਿਲਾਂ ਆਪਣਾ ਧਰਾਂ ਫਿਰ ਤੰਨੇ ਦਾ ਉੱਤੇ ਧਰਾਂਗੇ
ਹਾਂ ਹਾਂ
ਐ ਧਰ ਲੈ ਧਰ ਲੈ
ਉਹ ਤੇ ਕੱਲੇ ਬੈ ਕੇ ਪਾ ਦੋ ਸਾਰੇ ਜਣੇ ਮਗਰ
ਆਏ ਕਿਵੇਂ ਪਾ ਦਈਏ ਬੈਗ?
ਬੰਦੇ ਨਾ ਬੈਠੋ, ਹੋਰ ਕੀ ਕਰੇਗਾ?
ਸਾਡੇ ਬੈਗਾਂ ਦਾ ਬਹੁਤ ਮਾਲ ਪਿਆ ਵਿੱਚ। ਡਾਕਟਰ ਇੱਕ ਕੰਮ ਭੁੱਲ ਗਏ ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ ਜੀ।
ਸਾਧ ਸੰਗਤ ਜੀਓ, ਅੱਜ ਸਾਡੇ ਦੜਬੇ ਚੋਂ ਗੁਰੂ ਤੇਗ ਬਹਾਦਰ ਜੀ ਗੁਰਦੁਆਰੇ ਚੋਂ ਅੱਜ ਸਰਹੰਦ ਸਭਾ ਦੇ ਵਿੱਚ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਉਹਨਾਂ ਦੀ ਯਾਦ ਦੇ ਵਿੱਚ ਲੰਗਰ ਜਾ ਰਿਹਾ। ਸਭ ਨੇ ਤਿਲ ਫੁੱਲ ਪਾਇਆ ਸਰਧਾ ਨਾਲ ਔਰ ਲੰਗਰ ਜਾ ਰਿਹਾ, ਉੱਥੇ ਸੇਵਾ ਜਾ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।